ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਇੱਕ ਵਾਰ ਫਿਰ ਕਿਸਾਨਾਂ ਤੇ ਹਰਿਆਣਾ ਪੁਲਿਸ ਦਾ ਪਿਆ ਪੇਚਾ, ਕਿਸਾਨਾਂ ਨੂੰ ਜਾਰੀ ਹੋਏ ਨੋਟਿਸ, ਸ਼ਹੀਦ ਭਗਤ ਸਿੰਘ ਸੰਗਠਨ ਦੇ ਨੇਤਾਵਾਂ ਨੂੰ ਨੋਟਿਸ ਕੀਤੇ ਗਏ ਜਾਰੀ। ਖੁਸ਼ਕ ਮੌਸਮ 'ਚ ਲੂ ਨੇ ਕੱਢੇ ਗਰਮੀ ਦੇ ਵੱਟ, ਹਰ ਵਰਗ ਹੋ ਰਿਹਾ ਪਰੇਸ਼ਾਨ, ਤਪਦੀ ਗਰਮੀ 'ਚ ਲੋਕ ਘਰੋਂ ਨਿਕਲਣ ਲਈ ਮਜਬੂਰ। ਹਰਿਆਣਾ 'ਚ ਵਾਪਰਿਆ ਦਰਦਨਾਕ ਸੜਕ ਹਾਦਸਾ, ਧਾਰਮਿਕ ਅਸਥਾਨਾਂ ਦੀ ਯਾਤਰਾ ਤੇ ਜਾ ਰਹੀ ਬੱਸ ਨੂੰ ਲੱਗੀ ਭਿਆਨਕ ਅੱਗ, ਕਈ ਸ਼ਰਧਾਲੂਆਂ ਦੀ ਹੋਈ ਮੌਤ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਿਸਾਨ ਅੰਦੋਲਨ ਦੇ ਕਾਰਨ ਇੱਕ ਵਾਰ ਫੇਰ ਹਰਿਆਣਾ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਇਸ ਵਾਰ ਅੰਬਾਲਾ ਪੁਲਿਸ ਨੇ ਕਿਸਾਨ ਅੰਦੋਲਨ 'ਚ ਅਹਿਮ ਭੂਮਿਕਾ ਨਿਭਾ ਰਹੇ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਸੰਗਠਨ ਦੇ ਨੇਤਾਵਾਂ ਤੇ ਅਧਿਕਾਰੀਆਂ ਨੂੰ ਕਾਨੂੰਨੀ ਨੋਟਿਸ ਭੇਜੇ ਨੇ, ਜਿਨ੍ਹਾਂ 'ਚ ਧਾਰਾ ਇੱਕ ਸੌ ਸੱਤ ਬਟਾ ਇੱਕ ਸੌ ਪੰਜਾਹ ਤਹਿਤ ਉਹਨਾਂ ਨੂੰ ਦੋਸ਼ੀ ਮੰਨਿਆ ਗਿਆ। ਉੱਥੇ ਹੀ ਪੁਲਿਸ ਦੀ ਇਸ ਕਾਰਵਾਈ ਤੇ ਪ੍ਰਤੀਕਿਰਿਆ ਦਿੰਦਿਆਂ ਕਿਸਾਨਾਂ ਨੇ ਕਿਹਾ ਕਿ ਸਰਕਾਰ ਦੇ ਇਸ਼ਾਰੇ ਤੇ ਪੁਲਿਸ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਨੇ ਅਜਿਹਾ ਕੋਈ ਅਪਰਾਧ ਨਹੀਂ ਕੀਤਾ। ਜਿੱਥੋਂ ਤੱਕ ਨੋਟਿਸਾਂ ਦਾ ਸਵਾਲ ਹੈ, ਉਹਨਾਂ ਨੇ ਪਹਿਲਾਂ ਵੀ ਅਜਿਹੇ ਕਈ ਨੋਟਿਸ ਦੇਖੇ ਨੇ, ਇਹ ਕੋਈ ਨਵੀਂ ਗੱਲ ਨਹੀਂ ਹੈ। ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਤਾਪਮਾਨ ਇੱਕ ਡਿਗਰੀ ਤੋਂ ਜ਼ਿਆਦਾ ਦਰਜ ਕੀਤਾ ਗਿਆ ਹੈ, ਜਿਸ ਕਾਰਨ ਆਮ ਲੋਕਾਂ ਦਾ ਗਰਮੀ ਦੇ ਨਾਲ ਹਾਲ ਬੇਹਾਲ ਹੈ। ਖਾਸ ਕਰਕੇ ਦੁਪਹਿਰ ਸਮੇਂ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਤੋਂ ਝਿਜਕ ਮਹਿਸੂਸ ਹੋ ਰਹੀ ਹੈ, ਜਿਸ ਕਾਰਨ ਕਾਰੋਬਾਰ ਤੇ ਕੰਮਕਾਜ ਵੀ ਪ੍ਰਭਾਵਿਤ ਹੋਣ ਲੱਗਾ ਹੈ। ਮੌਸਮ ਵਿਭਾਗ ਦੇ ਚੰਡੀਗੜ੍ਹ ਕੇਂਦਰ ਵੱਲੋਂ ਜਾਰੀ ਪੂਰਵ ਅਨੁਮਾਨ ਅਨੁਸਾਰ ਆਉਣ ਵਾਲੇ ਦਿਨਾਂ 'ਚ ਗਰਮੀ ਵਧਣ ਦੀ ਸੰਭਾਵਨਾ ਹੈ। ਇਸ ਸਮੇਂ ਮੌਸਮ ਬੇਹੱਦ ਖੁਸ਼ਕ ਹੈ, ਜਿਸ ਕਾਰਨ ਸਿੱਧੀ ਧੁੱਪ ਨਾਲ ਚਮੜੀ 'ਚ ਜਲਣ ਹੋ ਰਹੀ ਹੈ। ਇਸ ਮੌਸਮ 'ਚ ਆਪਣੀ ਰੱਖਿਆ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਨਹੀਂ ਤਾਂ ਧੁੱਪ ਕਾਰਨ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ। ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਤਾਪਮਾਨ ਇੱਕ ਡਿਗਰੀ ਤੋਂ ਜ਼ਿਆਦਾ ਸੀ। ਇਸ ਦੇ ਨਾਲ ਹੀ ਗਰਮੀ ਕਾਰਨ ਲੋਕਾਂ ਦੀਆਂ ਮੁਸ਼ਕਿਲਾਂ ਵਧੀਆਂ ਨੇ। ਖਾਸ ਕਰਕੇ ਦੁਪਹਿਰ ਸਮੇਂ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਝਿਜਕ ਰਹੇ ਨੇ, ਜਿਸ ਕਾਰਨ ਕਾਰੋਬਾਰ ਤੇ ਕੰਮਕਾਜ ਵੀ ਪ੍ਰਭਾਵਿਤ ਹੋਣ ਲੱਗਾ ਹੈ।
ਉਧਰ ਹਰਿਆਣਾ ਦੇ ਨੂੰਹ ਦੇ ਵਿੱਚ ਟੂਰਿਸਟ ਬੱਸ ਨੂੰ ਅੱਗ ਲੱਗਣ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਇਸ ਦੌਰਾਨ ਬੱਸ ਵਿੱਚ ਤਕਰੀਬਨ ਸੱਠ ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਅੱਠ ਦੀ ਮੌਤ ਹੋ ਗਈ ਹੈ ਤੇ ਚੌਵੀ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਰਿਆਣਾ ਦੇ ਨੂੰਹ 'ਚ ਟੂਰਿਸਟ ਬੱਸ ਨੂੰ ਅੱਗ ਲੱਗਣ ਦੇ ਕਾਰਨ ਇਹ ਹਾਦਸਾ ਹੋਇਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਰੋਜ਼ਪੁਰ ਦੇ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਦੇ ਵੱਲੋਂ ਬੱਚੀ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਬੱਚੀ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਇਹ ਮਾਮਲਾ ਪੁਲਿਸ ਦੇ ਕੋਲ ਵੀ ਪਹੁੰਚ ਗਿਆ। ਫਿਰੋਜ਼ਪੁਰ ਦੇ ਕਸਬਾ ਮਮਦੌਟ ਦੇ ਪਿੰਡ ਛਾਂਗਾ ਖੁਰਦ ਸਕੂਲ ਵਿੱਚ ਚੌਥੀ ਕਲਾਸ ਵਿੱਚ ਪੜ੍ਹਦੀ ਬੱਚੀ ਨੇ ਅਧਿਆਪਕ ਤੇ ਦੋਸ਼ ਲਗਾਏ ਨੇ। ਸਕੂਲ ਵਿੱਚ ਪਹਾੜੇ ਨਾ ਆਉਣ ਕਾਰਨ ਉਸ ਦੀ ਅਧਿਆਪਕ ਵੱਲੋਂ ਚਪੇੜਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਕਰਕੇ ਉਸ ਦੇ ਮੂੰਹ ਤੇ ਚਪੇੜਾਂ ਦੇ ਨਿਸ਼ਾਨ ਸਾਫ਼ ਦਿਖਾਈ ਦੇ ਰਹੇ ਨੇ। ਬੱਚਿਆਂ ਦੇ ਮਾਪਿਆਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ, ਜਿੱਥੇ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ।
ਇੱਕ ਜਿਹੜਾ ਮਸਲਾ ਆਇਆ ਸੀ ਛਾਂਗਾ ਖੁਰਦ ਦੇ ਵਿੱਚ, ਮਮਦੋਟ ਦੇ ਵਿੱਚ, ਕੀ ਮਸਲਾ ਹੈਗਾ? ਟੀਚਰ ਨੂੰ ਕੁੱਟਮਾਰ, ਕੁੜੀ ਬੱਚੇ ਨੂੰ ਕੁੱਟਮਾਰ ਦਾ।
ਹਾਂਜੀ ਹਾਂਜੀ, ਮੇਰੇ ਧਿਆਨ 'ਚ ਵੀ ਆਇਆ, ਕੱਲ੍ਹ ਫੋਨ ਕੀਤਾ ਮੈਨੂੰ ਕਿਸੇ ਨੇ ਕਿ ਉਹ ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਇੱਕ ਅਧਿਆਪਕ ਨੇ, ਅਤੇ ਉਹ ਮੈਂ ਤੁਰੰਤ ਹੀ ਬੀ ਪੀ ਓ ਨੂੰ ਫੋਨ ਕਰਤਾ ਸੀਗਾ ਅਤੇ ਬੀ ਪੀ ਓ ਸਰ ਮੌਕੇ 'ਤੇ ਪਹੁੰਚ ਗਏ, ਸਕੂਲ 'ਚ ਪਹੁੰਚ ਗਏ ਸੀਗੇ ਅਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ। ਪੁੱਛ ਪੜਤਾਲ ਕਰਨ ਦੇ ਬਾਅਦ ਉਹਨਾਂ ਨੇ ਜੋ ਵੀ ਉੱਥੇ ਵਾਪਰਿਆ ਉਹਦੀ ਰਿਪੋਰਟ ਹੈ ਮਾਪਿਆਂ ਦੇ ਨਾਲ ਲੱਗ ਕੇ ਆਪਣੇ ਪੁਲਿਸ ਸਟੇਸ਼ਨ ਜਿਹੜਾ ਨੀਅਰੈਸਟ ਪੈਂਦਾ ਹੈਗਾ ਉੱਥੇ ਰਿਪੋਰਟ ਕਰਾਤੀ ਹੈ ਅਤੇ ਐਫ ਆਈ ਆਰ ਹੋ ਜੂਗੀ ਉਸ ਅਧਿਆਪਕ ਦੇ ਖਿਲਾਫ ਅਤੇ ਅਤੇ ਫਿਰ।
ਕਿਹੜੇ ਟੀਚਰ ਦੀ ਸ਼ਿਕਾਇਤ ਆਈ ਸੀ, ਕੀ ਨਾਮ
ਬਲਕਾਰ ਸਿੰਘ ਹੈ।
ਸੀ? ਰੈਗੂਲਰ ਸੀ ਜਾਂ
ਰੈਗੂਲਰ ਈ ਟੀ ਟੀ ਅਧਿਆਪਕ ਹੈ ਜੀ।
ਰੈਗੂਲਰ ਸੀ?
ਹਾਂਜੀ ਹਾਂਜੀ।
ਠੀਕ, ਹੁਣ ਇਹਦੇ ਤੁਰੰਤ ਕਰ।
ਹਾਂਜੀ, ਉਸ ਤੋਂ ਬਾਅਦ ਅਸੀਂ ਹੁਣ ਆਪਦੇ ਡਿਪਾਰਟਮੈਂਟ ਵੱਲੋਂ ਵੀ ਉਹਦੀ ਇਨਕੁਆਇਰੀ ਖੋਲ੍ਹਤੀ ਹੈਗੀ ਹੈ। ਦੋ ਦਿਨਾਂ ਦੇ ਵਿੱਚ ਵਿੱਚ ਇਨਕੁਆਇਰੀ ਕਰਕੇ ਸਾਨੂੰ ਬੀ ਪੀ ਓ ਸਾਰੀ ਡਿਟੇਲ ਦੇ ਦੇਣਗੇ, ਫਿਰ ਡਿਪਾਰਟਮੈਂਟ ਵੀ ਇਹ 'ਤੇ ਕਾਰਵਾਈ ਕਰੂਗਾ।
ਲੋਕ ਸਭਾ ਚੋਣਾਂ ਦੇ ਚੱਲਦਿਆਂ ਪੰਜਾਬ ਦੇ ਅੰਦਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਇਸ ਚੋਣ ਪ੍ਰਚਾਰ ਦੌਰਾਨ ਬੀਜੇਪੀ ਨੂੰ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਤਾਜ਼ਾ ਮਾਮਲਾ ਜੀਰਾ ਦੇ ਬਲਾਕ ਮੱਖੂ ਤੋਂ ਸਾਹਮਣੇ ਹੈ, ਜਿੱਥੇ ਖਡੂਰ ਸਾਹਿਬ ਹਲਕੇ ਤੋਂ ਬੀਜੇਪੀ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਦਾ ਕਿਸਾਨਾਂ ਵੱਲੋਂ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਗੱਲ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਬੀਜੇਪੀ ਆਪਣੇ ਇੱਕ ਵਾਅਦੇ ਤੇ ਖਰਾ ਨਹੀਂ ਉਤਰੀ ਤੇ ਹਾਲੇ ਤੱਕ ਨਾ ਲਖੀਮਪੁਰ ਖੀਰੀ ਦਾ ਇਨਸਾਫ ਮਿਲਿਆ ਤੇ ਨਾ ਕਿਸਾਨਾਂ ਦੀਆਂ ਜਾਇਜ਼ ਮੰਗਾਂ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਜਦ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਉਦੋਂ ਤੱਕ ਚੋਣਾਂ ਦੇ ਚੱਲਦੇ ਇਸੇ ਤਰ੍ਹਾਂ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਰਹੇਗਾ।
ਅੱਜ ਅਸੀਂ ਖਡੂਰ ਸਾਹਿਬ ਹਲਕੇ ਤੋਂ ਜਿਹੜਾ ਬੀਜੇਪੀ ਨੇ ਉਮੀਦਵਾਰ ਉਤਾਰਿਆ ਮਨਜੀਤ ਸਿੰਘ ਮੰਨਾ, ਉਸ ਦੇ ਵਿਰੋਧ ਵਿੱਚ ਉਸ ਨੂੰ ਆਪਣੇ ਜਿਹੜੇ ਸੰਯੁਕਤ ਮੋਰਚੇ ਨੇ ਗਿਆਰਾਂ ਸਵਾਲ ਸ਼ਾਂਤਮਈ ਢੰਗ ਨਾਲ ਪੁੱਛਣ ਦਾ ਸਾਨੂੰ ਹੁਕਮ ਲਾਇਆ। ਉਹਦੇ ਸਬੰਧ ਵਿੱਚ ਅਸੀਂ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹੀਆਂ ਜਥੇਬੰਦੀਆਂ ਆਈਆਂ ਹੋਈਆਂ ਤੇ ਅੱਜ ਅਸੀਂ ਉਹਦੇ ਨਾਲ ਸਵਾਲ ਜਵਾਬ ਕਰਾਂਗੇ। ਪਰ ਅਗਰ ਜੇ ਉਹ ਸਾਡੇ ਸਵਾਲਾਂ ਦਾ ਜਵਾਬ ਦਿੰਦਾ ਜਾਂ ਸਾਡੀ ਗੱਲਬਾਤ ਨਹੀਂ ਸੁਣਦਾ ਤੇ ਅਸੀਂ ਉਸ ਦਾ ਕਾਲੀਆਂ ਝੰਡੀਆਂ ਨਾਲ ਔਰ ਨਾਅਰੇਬਾਜ਼ੀ ਕਰਕੇ ਤੇ ਵਿਰੋਧ ਕਰਾਂਗੇ ਤੇ ਉਹਨੂੰ ਮੁਰਦਾਬਾਦ ਦੇ ਨਾਅਰੇ ਲਾਵਾਂਗੇ।
ਜਦੋਂ ਮੈਂ ਆਇਆ ਉਸ ਤੋਂ ਪਹਿਲਾਂ ਵੀ ਉੱਥੇ ਪੁਲ ਤੇ ਰਾਏ ਸਾਹਿਬ ਉਹਨਾਂ ਦੇ ਨਾਲ ਕਾਫੀ ਵੱਡੀ ਗਿਣਤੀ 'ਚ ਭੈਣਾਂ ਭਰਾਵਾਂ ਨੇ ਸਵਾਗਤ ਕੀਤਾ। ਫਿਰ ਅਸੀਂ ਮਖੂ ਬਾਜ਼ਾਰ ਦੇ ਵਿੱਚ ਡੋਰ ਟੂ ਡੋਰ ਦੁਕਾਨਾਂ ਤੇ ਗਏ ਆ, ਸਾਰੇ ਦੁਕਾਨਦਾਰ ਵੀਰਾਂ ਨੇ ਜਿੱਥੇ ਮਾਣ ਸਤਿਕਾਰ ਵੀ ਸਾਡਾ ਕੀਤਾ ਤੇ ਉੱਥੇ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਹੜਾ ਵਾ ਭਾਰਤੀ ਜਨਤਾ ਪਾਰਟੀ ਨੂੰ ਸੀਟ ਜਿਤਾਵਾਂਗੇ। ਤੇ ਅੱਜ ਇਸ ਪੈਲਸ ਦੇ ਵਿੱਚ ਮਖੂ ਸਰਕਲ ਦਾ ਸਾਡੇ ਸਰਕਲ ਪ੍ਰਧਾਨ ਸਰਦਾਰ ਕਰਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਬੜਾ ਵੱਡਾ ਜਿਹੜਾ ਇਕੱਠ ਆ ਇੱਥੇ ਲੋਕਾਂ ਨੇ ਕੀਤਾ ਤੇ ਇੱਥੇ ਵੀ ਬੜੇ ਜੋਸ਼ ਨਾਲ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਆ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਇੱਕ ਤੁਸੀਂ ਕਹਿ ਕੇ ਇੱਥੇ ਵੱਡਾ ਇਕੱਠ ਹੋਇਆ ਏ, ਚਲੋ ਗੱਲ।
ਤੇ ਉਹਨਾਂ ਦੀ ਮਰਜ਼ੀ ਲਾਈ ਜਾਣਾ, ਆਪਾਂ ਰੋਕਦੇ ਕਿਸੇ ਨੂੰ ਨਹੀਂ।
ਉਹਨਾਂ ਵੱਲੋਂ ਗਿਆਰਾਂ ਸਵਾਲਾਂ ਦੀ ਗੱਲ ਕਹੀ ਜਾ ਰਹੀ ਹੈ, ਕੀ ਉਹਨਾਂ ਸਵਾਲਾਂ ਦਾ ਜਵਾਬ ਦਿਓਗੇ?
ਕੋਈ ਸਵਾਲ ਉਹਨਾਂ ਦੇ ਕੋਲ ਬੇਤੁਕੇ ਸਵਾਲ ਨੇ ਜੀ, ਕੋਈ ਸਵਾਲ ਥੋੜ੍ਹੀ, ਅਸੀਂ ਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੀ ਕੋਈ ਨਹੀਂ।
ਉਹ ਕਹਿੰਦੇ ਕਿ ਸਵਾਲ ਦੇ ਜੇ ਸਾਡੇ ਇੱਕ ਦਾ ਵੀ ਜਵਾਬ ਦੇ ਦੇਣ ਤੇ ਅਸੀਂ ਇੱਥੋਂ ਚਲੇ ਜਾਂਗੇ ਘਰ।
ਹੈ ਹੀ ਨਹੀਂ ਉਹਨਾਂ ਦੇ ਕਾਹਦੇ ਸਵਾਲ ਨੇ ਜੀ, ਕੋਈ ਸਵਾਲ ਹੀ ਨਹੀਂ ਕੋਈ ਹੈਗੇ ਜੀ, ਇਹ ਕੋਈ ਸਵਾਲ ਥੋੜ੍ਹੀ ਨੇ ਜੀ ਉਹਨਾਂ ਦੇ। ਜਿਹੜੀ ਕੋਈ ਜਾਇਜ਼
ਇਹ ਮਾਨ ਸਾਹਿਬ ਕਹਿੰਦਾ ਕਿਵੇਂ ਮੰਨ ਸਾਹਿਬ?
ਭਗਵੰਤ ਭਗਵੰਤ ਮਾਨ ਦੇ ਛੱਡੇ ਆ ਜੀ ਇਹ ਸਰਕਾਰ।
ਕੋਈ ਜਿਹੜੀ ਕੋਈ ਜਾਇਜ਼ ਗੱਲ ਆ, ਅਸੀਂ ਕੋਈ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਅਸੀਂ ਨਾਲ ਜਾ ਕੇ ਮੋਦੀ ਸਾਹਿਬ ਕੋਲ ਹੱਲ ਕਰਾਉਣ ਵਾਸਤੇ ਤਿਆਰ ਆ ਤੇ ਜੇ ਐਵੇਂ ਬੇਫਜ਼ੂਲ ਗੱਲਾਂ ਕਰੀ ਜਾਣੀਆਂ ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਪਿਛਲੀ ਸਰਕਾਰ ਦੇ ਸਮੇਂ ਪਿੰਡ ਠੱਠਾ ਦੇ ਗਰੀਬ ਪਰਿਵਾਰਾਂ ਦੇ ਲੋਕਾਂ ਨੂੰ ਪਲਾਟ ਕੱਟੇ ਹੋਏ ਨਾ ਦੇਣ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਬਾਬਾ ਰਾਜਨ ਸਿੰਘ ਮੌੜੇ ਕਲਾਂ ਤੇ ਮਜ਼ਦੂਰ ਸੰਘਰਸ਼ ਕਮੇਟੀ ਠੱਠਾ ਦੀ ਅਗਵਾਈ ਹੇਠ ਗਰੀਬ ਪਰਿਵਾਰਾਂ ਤੇ ਕਿਸਾਨਾਂ ਨੇ ਅਣਮਿੱਥੇ ਸਮੇਂ ਲਈ ਧਰਨਾ ਲਾਇਆ। ਬਾਬਾ ਰਾਜਨ ਸਿੰਘ ਨੇ ਕਿਹਾ ਕਿ ਪਿੰਡ ਠੱਠਾ ਦੇ ਸਤਾਹਠ ਪਰਿਵਾਰਾਂ ਨੂੰ ਪਿਛਲੀ ਚੰਨੀ ਸਰਕਾਰ ਨੇ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਉਹਨਾਂ ਦੀਆਂ ਸਨਦਾਂ ਵੀ ਦਿੱਤੀਆਂ ਸੀ, ਪਰ ਆਪ ਸਰਕਾਰ ਗਰੀਬ ਪਰਿਵਾਰਾਂ ਨੂੰ ਇਸ ਨੂੰ ਦੇਣ ਤੋਂ ਭੱਜ ਰਹੀ ਹੈ। ਉਹਨਾਂ ਇੱਕ ਸੁਰ ਵਿੱਚ ਕਿਹਾ ਕਿ ਜੇਕਰ ਗਰੀਬ ਪਰਿਵਾਰਾਂ ਨੂੰ ਪਲਾਟ ਨਾ ਦਿੱਤੇ ਗਏ ਤਾਂ ਉਹ ਆਪ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦਾ ਪਿੰਡਾਂ ਵਿੱਚ ਸਖਤ ਵਿਰੋਧ ਕਰਕੇ ਘਿਰਾਓ ਕਰਨਗੇ। ਹਲਕਾ ਰਾਜਾ ਸਾਂਸੀ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਜਿਸ ਦੌਰਾਨ ਉਹਨਾਂ ਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਵੇਖਣ ਨੂੰ ਮਿਲਿਆ। ਪਿੰਡ ਅਦਲੀਵਾਲ, ਰਾਜਾ ਸਾਂਸੀ, ਪਿੰਡ ਕੋਹਾਲੀ ਤੇ ਪਿੰਡ ਲੋਪੋਕੇ ਵਿਖੇ ਸਾਬਕਾ ਕੈਬਨਿਟ ਮੰਤਰੀ ਤੇ ਮੌਜੂਦਾ ਵਿਧਾਇਕ ਸੁਖਵਿੰਦਰ ਸਿੰਘ ਸਰਕਾਰੀਆ ਦੀ ਅਗਵਾਈ ਹੇਠ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਦੇ ਹੱਕ ਵਿੱਚ ਵਿਸ਼ਾਲ ਚੋਣ ਰੈਲੀਆਂ ਕੀਤੀਆਂ ਗਈਆਂ। ਇਸੇ ਤਰ੍ਹਾਂ ਹੀ ਪਿੰਡ ਕੋਹਾਲੀ ਵਿਖੇ ਸਰਪੰਚ ਲਖਵੀਰ ਸਿੰਘ ਦੇ ਗ੍ਰਹਿ ਵਿਖੇ ਸਾਬਕਾ ਕੈਬਨਿਟ ਮੰਤਰੀ ਤੇ ਮੌਜੂਦਾ ਵਿਧਾਇਕ ਸੁਖਵਿੰਦਰ ਸਿੰਘ ਸਰਕਾਰੀਆ ਦੀ ਅਗਵਾਈ ਹੇਠ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਦੇ ਹੱਕ ਵਿੱਚ ਚੋਣ ਰੈਲੀ ਹੋਈ। ਇਸ ਮੌਕੇ ਤੇ ਹਲਕਾ ਰਾਜਸਾਂਸੀ ਦੇ ਪਿੰਡਾਂ 'ਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਦਾ ਕਾਫਲਾ ਰੈਲੀ ਨੂੰ ਸਫਲ ਬਣਾਉਣ ਲਈ ਸ਼ਾਮਿਲ ਹੋਇਆ। ਇਸ ਮੌਕੇ ਤੇ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਵਿੱਚ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜੋ ਤਾਂ ਜੋ ਬਾਰਡਰ ਬੈਲਟ ਦੇ ਪਿੰਡਾਂ ਦੇ ਤਾਰੋਂ ਪਾਰ ਰਹਿੰਦੇ ਕਿਸਾਨਾਂ ਦੇ ਮਸਲੇ ਹੱਲ ਕਰਵਾਏ ਸਕਣ।
ਲੋਕ ਇਹਨਾਂ ਦੇ ਲੀਡਰਾਂ ਦੇ ਕਹਿਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਕਿਉਂਕਿ ਗੁੱਸਾ ਹੈ ਲੋਕਾਂ ਦੇ ਮਨ 'ਚ। ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਹੁਣ ਤੁਸੀਂ ਪਿੰਡਾਂ 'ਚ ਆਏ ਆ, ਲੋਕਾਂ ਨੇ ਕਿਹੋ ਜਿਹਾ ਮਨ ਬਣਾ ਰੱਖਿਆ। ਸਭ ਤੋਂ ਵੱਡੀ ਐਨਓਸੀ ਦੀ ਸਮੱਸਿਆ ਅੰਮ੍ਰਿਤਸਰ ਸ਼ਹਿਰ ਦੀ, ਜਿਹੜੀ ਇਹਨਾਂ ਨੇ ਅੱਜ ਸਾਰੇ ਸ਼ਹਿਰ ਦਾ ਵਪਾਰ ਰੋਲ ਕੇ ਰੱਖਤਾ। ਜਿਹੜੇ ਲੋਕ ਉਹਦੀ ਤੇ ਹੱਕ ਦੀ ਮੰਗਦੇ ਆ, ਅੱਜ ਤਿੰਨ ਦਿਨ ਹੋ ਗਏ ਇਹਨਾਂ ਨੂੰ ਨਜ਼ਰਬੰਦ ਕੀਤਾ ਇਹਨਾਂ ਨੇ ਘਰਾਂ ਦੇ ਵਿੱਚ। ਜਿਹੜਾ ਕੋਈ ਮਾੜਾ ਮੋਟਾ ਸਾਨੂੰ ਵੇਂਹਦਾ ਉਹ ਵੀ ਨਾ ਵੇਖੇ, ਕਿਉਂਕਿ ਰੱਬ ਪਰਮਾਤਮਾ ਦਾ ਘਰ ਹੈ। ਇਸ ਘਰ ਨੂੰ ਤੁਸੀਂ ਝੂਠ ਮਾਰਿਆ ਸੀ, ਇਸ ਘਰ ਨੇ ਤੁਹਾਡੀ ਮੱਤ ਮਾਰਤੀ ਹੈ। ਤੁਸੀਂ ਲੱਖ ਗੱਲ ਸਮਝ ਨਹੀਂ ਰਹੇ, ਆਪਣੇ ਆਪ ਨੂੰ ਸਮਝਾਓ। ਗਰੀਬਾਂ ਦੇ ਕਾਰਡ ਕੱਟੇ ਗਏ, ਪੰਜ ਕਿਲੋ ਕਣਕ ਦਸ ਸੱਤ ਕਿਲੋ ਮਿਲਣੀ ਜੇ, ਤੀਹ ਤੀਹ ਕਿਲੋ ਕਣਕ ਅੱਜ ਰਾਜ ਹੁਣੀ ਖੜੇ ਇਹਨਾਂ ਨੂੰ ਪੁੱਛੋ, ਤੀਹ ਤੀਹ ਕਿਲੋ ਕਣਕ ਹਰ ਬੰਦੇ ਨੂੰ ਹਰ ਮਹੀਨੇ ਮਿਲਦੀ ਸੀ, ਅੱਜ ਪੰਜ ਪੰਜ ਕਿਲੋ ਕਣਕ ਮੇਰੀ ਕਿੱਥੇ ਜਾ ਰਹੀ? ਪੱਚੀ ਕਿਲੋ। ਦੋ ਹਜ਼ਾਰ ਰੁਪਏ ਸੈਂਕੜਾ ਰੇਤਾ ਸੀ ਜੋ ਚੰਨੀ ਸਾਹਿਬ ਸੀ, ਔਰ ਅੱਜ ਸੱਤ ਹਜ਼ਾਰ ਰੁਪਏ ਸੈਂਕੜਾ ਆ, ਪੰਜ ਹਜ਼ਾਰ ਰੁਪਏ ਕਿਹਦੀ ਜੇਬ 'ਚ ਜਾ ਰਿਹਾ? ਅੱਜ ਲੋਕਾਂ ਨੂੰ ਸਭ ਪਤਾ ਹੈ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ। ਡਰੱਗ ਡਬਲ ਹੋਇਆ ਪਿਆ ਸਾਰੇ ਪੰਜਾਬ ਅੰਮ੍ਰਿਤਸਰ ਦੇ ਵਿੱਚ, ਕੀ ਹਾਲਾਤ ਬਣੇ ਪਏ ਆ, ਕੌਣ ਜ਼ਿੰਮੇਦਾਰ ਹੈ ਇਹਨਾਂ ਦਾ?
ਹਲਕਾ ਪੱਛਮੀ ਅਧੀਨ ਆਉਂਦੇ ਬਾਬਾ ਦਰਸ਼ਨ ਸਿੰਘ ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਭਰਵੀਂ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਹਲਕੇ ਦੇ ਉਮੀਦਵਾਰ ਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ ਤੇ ਉਹਨਾਂ ਇਕੱਠ ਨੂੰ ਅਪੀਲ ਕੀਤੀ ਕਿ ਇੱਕ ਜੂਨ ਨੂੰ ਉਹਨਾਂ ਦੇ ਹੱਕ ਵਿੱਚ ਵੋਟ ਪਾਉਣ ਤਾਂ ਜੋ ਅੰਮ੍ਰਿਤਸਰ ਦੇ ਰੁਕੇ ਹੋਏ ਵਿਕਾਸ ਕੰਮ ਕੀਤੇ ਜਾ ਸਕਣ। ਇਨ ਦਿਨੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਵੱਲੋਂ ਐਲਾਨੇ ਗਏ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਵੱਲੋਂ ਵੱਖ-ਵੱਖ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਉਹਨਾਂ ਦੇ ਹੱਕ ਵਿੱਚ ਵੋਟ ਪਾਉਣ ਦੇ ਲਈ ਲਾਮਬੰਦ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਦਿਆਲਪੁਰ ਤੇ ਪਿੰਡ ਪਤਾਲਪੁਰੀ ਵਿਖੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਅੰਮ੍ਰਿਤਸਰ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਦੋਨਾਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਮੁਲਾਕਾਤ ਕੀਤੀ ਤੇ ਜੋ ਭਵਿੱਖ ਵਿੱਚ ਕੰਮ ਕੀਤੇ ਜਾਣੇ ਨੇ ਇਸ ਬਾਰੇ ਵਿਚਾਰ ਚਰਚਾ ਕੀਤੀ ਗਈ। ਨਾਲ ਹੀ ਉਹਨਾਂ ਵੱਲੋਂ ਚੋਣ ਰੈਲੀ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਲੋਕਾਂ ਨੂੰ ਬੇਨਤੀ ਕੀਤੀ ਕਿ ਇੱਕ ਜੂਨ ਨੂੰ ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਉਹਨਾਂ ਨੂੰ ਸੰਸਦ ਵਿੱਚ ਭੇਜਣ ਤੇ ਜੋ ਵੀ ਉਹਨਾਂ ਦੀਆਂ ਮੁਸ਼ਕਿਲਾਂ ਨੇ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ।
ਤੁਸੀਂ ਦੇਖਿਆ ਹੁਣੇ ਅਸੀਂ ਇੱਕ ਮੀਟਿੰਗ ਕੀਤੀ ਜਿੱਥੇ ਸਾਡੇ ਭੈਣਾਂ ਜਿਹੜੀਆਂ ਆਈਆਂ ਸੀ, ਉਹਨਾਂ ਨੇ ਬੜੀ ਖੁੱਲ੍ਹ ਕੇ ਦੱਸਿਆ ਕਿ ਮਜੀਠੇ 'ਚ ਸਭ ਤੋਂ ਵੱਡੀ ਮੁਸ਼ਕਲ ਪਰੇਸ਼ਾਨੀ ਆ ਰਹੀ ਨਸ਼ਿਆਂ ਦੀ। ਹੁਣ ਤੁਸੀਂ ਖੁਦ ਸਮਝਦੇ ਹੋ ਕਿ ਨਸ਼ਿਆਂ ਦੀ, ਗੁੰਡਾਗਰਦੀ ਦੀ ਇਹ ਮੁਸ਼ਕਲਾਂ ਕਿੱਥੋਂ ਆਉਂਦੀਆਂ ਨੇ।
ਕੌਣ ਇਹੋ ਜਿਹੇ ਕੰਮ ਕਰਦਾ ਆ? ਤੇ ਸ਼ਰਮ ਆਣੀ ਚਾਹੀਦੀ ਆ। ਲੋਕਾਂ ਨੂੰ ਪਰੇਸ਼ਾਨ ਕਰਕੇ ਅੱਗੇ ਲੀਡਰੀ ਥੋੜਾ ਬਣਦੀ ਆ। ਮੈਂ ਇੱਥੋਂ ਦੇ ਪਰਿਵਾਰਾਂ ਨੂੰ ਭਰੋਸਾ ਦਿਵਾਇਆ ਆ ਕਿ ਐਤਕਾਂ ਮੋਦੀ ਸਾਹਿਬ ਦੀ ਸਰਕਾਰ ਆਣੀ ਆ ਸੈਂਟਰ 'ਚ, ਤੇ ਨਸ਼ਿਆਂ ਲਈ ਬੜੀ ਕਲੀਅਰਲੀ ਕੀ ਅਸੀਂ ਤਿੰਨ ਚੀਜ਼ਾਂ ਕਰਨੀਆਂ ਨੇ, ਉਹ ਮੈਂ ਵਿਚਾਰ ਸਾਰਿਆਂ ਨਾਲ ਸਾਂਝੇ ਕੀਤੇ ਆ ਤੇ ਪਬਲਿਕ ਦੀ ਕੀ ਰਿਸਪੌਂਸ ਸੀ ਇਹ ਤੁਸੀਂ ਆਪ ਦੇਖ ਲਓ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।